ਜਿਸ ਮਨੁੱਖ ਦੇ ਕੋਲ ਆਹ ਚੀਜ਼ ਹੋਵੇ ਤਾਂ ਉਹ ਮਨੁੱਖ ਦੁਨੀਆ ਦਾ ਇੱਕ ਚੰਗਾ ਇਨਸਾਨ ਮੰਨਿਆ ਜਾਂਦਾ ਸੂਝਵਾਨ ਲੋਕਾਂ ਦੇ ਮੁਤਾਬਕ, ਤੇ ਜਿਹਦੇ ਕੋਲ ਨਾ ਹੋਵੇ ਤਾਂ ਉਹਨੂੰ ਦੁਨੀਆ ਦਾ ਨਿਕੰਮਾ ਇਨਸਾਨ ਮੰਨਿਆ ਜਾਂਦਾ, ਤੇ ਜਿਹੜੇ ਲੋਕ ਉਹਦੇ ਨਾਲ ਜ਼ਿੰਦਗੀ ਜੀ ਰਹੇ ਹੁੰਦੇ ਨੇ ਉਹਨਾਂ ਦੀ ਜ਼ਿੰਦਗੀ ਨਰਕਾਂ ਵਰਗੀ ਹੋ ਜਾਂਦੀ। ਕਹਿਣ ਤੋਂ ਭਾਵ ਕਿ ਉਹਨਾਂ ਦੀ ਜ਼ਿੰਦਗੀ 'ਚ ਦੁੱਖ ਤਕਲੀਫਾਂ ਤੇ ਹਰ ਵੇਲੇ ਲੜਾਈ ਝਗੜਾ ਹੀ ਰਹਿੰਦਾ, ਜੇ ਕਿਸੇ ਮਨੁੱਖ ਦੇ ਕੋਲ ਉਹ ਚੀਜ਼ ਨਾ ਹੋਵੇ। ਆਮ ਤੌਰ ਤੇ ਜਿਹੜੇ ਬਹੁਤ ਸਾਰੇ ਚੰਗੇ ਲੋਕਾਂ ਦੇ ਕੋਲ ਇਹ ਚੀਜ਼ ਹੁੰਦੀ ਆ, ਤੇ ਜਦੋਂ ਹੁੰਦੀ ਆ ਤੇ ਜ਼ਿੰਦਗੀ ਬੜੀ ਮਜ਼ੇ ਵਾਲੀ ਹੁੰਦੀ। ਉਹ ਲੋਕ ਬੜੇ ਸਤਿਕਾਰੇ ਜਾਂਦੇ ਨੇ, ਮਾਣ ਮਿਲਦਾ ਆ ਤੇ ਮਨੁੱਖ ਨੂੰ ਵੀ ਬੜੀ ਖੁਸ਼ੀ ਹੁੰਦੀ ਆ। ਉਹ ਕਿਹੜੀ ਚੀਜ਼ ਆ ਜਿਹੜੀ ਮਨੁੱਖ ਦੇ ਕੋਲ, ਹਰ ਇੱਕ ਸੂਝਵਾਨ ਸੱਜਣ ਦੇ ਕੋਲ ਹੁੰਦੀ ਆ? ਤੁਹਾਡੇ ਵਰਗੇ ਸੱਜਣ ਦੱਸਦੇ ਨੇ ਕਿ ਜਿਸ ਮਨੁੱਖ ਦੇ ਕੋਲ ਜਜ਼ਬਾਤ ਹੋਣ, ਜਿਸ ਮਨੁੱਖ ਜਜ਼ਬਾਤ ਰੱਖਦਾ ਹੋਵੇ, ਜਿਹਦੇ ਅੰਦਰ ਫੀਲਿੰਗਸ ਹੋਣ, ਜਿਹਦੇ ਅੰਦਰ ਭਾਵਨਾ ਹੋਵੇ, ਉਹ ਇਨਸਾਨ ਨੂੰ ਇੱਕ ਚੰਗਾ ਇਨਸਾਨ ਮੰਨਿਆ ਜਾਂਦਾ। ਬੇਸ਼ੱਕ ਕੁਦਰਤ ਦੇ ਮੁਤਾਬਕ ਸਾਰਿਆਂ ਲੋਕਾਂ 'ਚ ਫੀਲਿੰਗ ਨਹੀਂ ਹੁੰਦੀ, ਸਾਰਿਆਂ ਲੋਕਾਂ 'ਚ ਭਾਵਨਾ ਨਹੀਂ ਹੁੰਦੀਆਂ, ਸਾਰਿਆਂ ਲੋਕਾਂ 'ਚ ਜਜ਼ਬਾਤ ਨਹੀਂ ਹੁੰਦੇ। ਜਿਹੜਿਆਂ 'ਚ ਨਹੀਂ ਹੁੰਦੇ ਉਹ ਲੋਕਾਂ ਦਾ ਸ਼ੋਸ਼ਣ ਕਰਦੇ ਨੇ, ਲੋਕਾਂ ਨੂੰ ਰਵਾਉਂਦੇ ਨੇ, ਲੋਕਾਂ ਦੇ ਦੁੱਖ ਨੂੰ ਹੋਰ ਦੁਖੀ ਕਰਦੇ ਨੇ। ਤੇ ਲੇਕਿਨ ਜਿਹੜੇ ਇਨਸਾਨ 'ਚ ਫੀਲਿੰਗਸ ਹੁੰਦੀਆਂ ਨੇ, ਭਾਵਨਾਵਾਂ ਹੁੰਦੀਆਂ ਨੇ, ਜਜ਼ਬਾਤ ਹੁੰਦੇ ਨੇ, ਉਹ ਲੋਕ ਰੱਬ ਵਰਗੇ ਹੁੰਦੇ ਨੇ, ਕਿਉਂਕਿ ਰੱਬ ਵਰਗਾ ਇਨਸਾਨ ਹੀ ਕਿਸੇ ਦੇ ਦੁੱਖ ਨੂੰ ਵੇਖ ਕੇ ਦੁੱਖ ਨੂੰ ਸਮਝ ਸਕਦਾ। ਜਿਹੜੇ ਲੋਕ ਉਹਦੇ ਨਾਲ ਜੁੜੇ ਹੁੰਦੇ ਨੇ ਜਾਂ ਜਿਹੜੇ ਉਹ ਪਰਿਵਾਰ 'ਚ ਹੁੰਦੇ ਨੇ, ਉਹਨਾਂ ਪਰਿਵਾਰਾਂ ਦੀ ਜ਼ਿੰਦਗੀ ਬੜੀ ਮਜ਼ੇ ਵਾਲੀ ਹੁੰਦੀ ਆ, ਕਿਉਂਕਿ ਜਿਹੜੇ ਇਨਸਾਨ 'ਚ ਫੀਲਿੰਗਸ ਹੁੰਦੀਆਂ ਨੇ, ਭਾਵਨਾਵਾਂ ਹੁੰਦੀਆਂ ਨੇ, ਉਹ ਜਦੋਂ ਕਿਸੇ ਦਾ ਦੁੱਖ ਵੇਖ ਲਵੇ ਤਾਂ ਉਹਨੂੰ ਆਪਣਾ ਹੀ ਦੁੱਖ ਯਾਦ ਆ ਜਾਂਦਾ, ਉਹ ਸਗੋਂ ਅਗਲੇ ਦਾ ਦੁੱਖ ਦੂਰ ਕਰਨ ਦੀ ਕੋਸ਼ਿਸ਼ ਕਰਦਾ। ਜੇ ਉਹਦੇ ਧੀ ਪੁੱਤਰ ਨੂੰ ਕੋਈ ਪ੍ਰੋਬਲਮ ਹੋਵੇ, ਚਾਹੇ ਕੱਪੜੇ ਦੀ ਹੋਵੇ, ਪੈਸੇ ਦੀ ਹੋਵੇ, ਜੁੱਤੇ ਦੀ ਹੋਵੇ ਜਾਂ ਕੋਈ ਵੀ ਹੋਵੇ, ਤਾਂ ਉਹਨੇ ਆਪ ਨਹੀਂ ਲੈਣੀ, ਉਹਨੇ ਕਹਿਣਾ ਚੱਲ ਮੈਂ ਇਹਨੂੰ ਲੈ ਦਿੰਦੀ ਹਾਂ। ਉਹ ਉਹਨੂੰ ਝੱਟ ਪੈਸੇ ਦੇ ਦੂਗੀ, ਆਪਣੀ ਧੀ ਨੂੰ, ਪੁੱਤਰ ਨੂੰ, ਆਪਣੇ ਪਤੀ ਨੂੰ ਕਹਿ ਦੂਗੀ, ਲਓ ਤੁਸੀਂ ਆਹ ਚੀਜ਼ ਲੈ ਲਓ, ਤੁਹਾਡੇ ਕੱਪੜੇ ਖਰਾਬ ਹੋਏ ਆ, ਤੁਸੀਂ ਲੈ ਆਇਓ, ਮੈਂ ਬਾਅਦ ਚੋਂ ਲੈ ਲਾਂਗੀ। ਉਹ ਜ਼ਿੰਦਗੀ ਇੱਦਾਂ ਦੀ ਗੁਜ਼ਾਰਦੀ। ਜੇ ਪਤੀ ਵੀ ਇਵੇਂ ਦਾ ਹੋਵੇ, ਜੇ ਫੀਲਿੰਗਸ ਹੋਣ, ਤਾਂ ਉਹ ਵੀ ਕਹੂਗਾ ਨਹੀਂ ਮੇਰੇ ਕੋਲ ਸਭ ਕੁਛ ਹੈਗਾ, ਤੁਸੀਂ ਲੈ ਆਇਓ, ਮੈਂ ਬਾਅਦ ਚੋਂ ਲੈ ਲਾਂਗਾ। ਇਸੇ ਤਰ੍ਹਾਂ ਧੀਆਂ ਪੁੱਤਾਂ ਦੀ ਹੁੰਦੀਆਂ, ਕਿਉਂਕਿ ਜਿਨ੍ਹਾਂ ਇਨਸਾਨਾਂ ਦੇ ਵਿੱਚ ਫੀਲਿੰਗਸ ਹੁੰਦੀਆਂ ਨੇ, ਭਾਵਨਾਵਾਂ ਹੁੰਦੀਆਂ ਨੇ, ਉਹ ਲੋਕ ਬਹੁਤ ਵਧੀਆ ਹੁੰਦੇ ਨੇ, ਉਹਨਾਂ ਦੇ ਘਰਾਂ 'ਚ ਪਿਆਰ ਬਹੁਤ ਹੁੰਦਾ, ਉਹਨਾਂ ਦੀ ਜ਼ਿੰਦਗੀ 'ਚ ਸੁੱਖ ਬਹੁਤ ਹੁੰਦਾ। ਲੇਕਿਨ ਜਿਸ ਇਨਸਾਨ ਦੇ ਵਿੱਚ ਫੀਲਿੰਗਸ ਨਹੀਂ ਹੁੰਦੀਆਂ, ਭਾਵਨਾਵਾਂ ਨਹੀਂ ਹੁੰਦੀਆਂ, ਉਹ ਇਨਸਾਨ ਕੀ ਕਰਦਾ ਹੈ? ਉਹ ਆਪਣਿਆਂ ਨੂੰ ਹੋਰ ਦੁਖੀ ਕਰਦਾ, ਉਹਨਾਂ ਨੂੰ ਗਲਤ ਗਲਤ ਸ਼ਬਦ ਬੋਲੂਗਾ, ਉਹਨਾਂ ਦੇ ਐਵੇਂ ਦੇ ਵਿਵਹਾਰ ਕਰੂਗਾ ਜਿਵੇਂ ਉਹਦੀ ਆਪਣੇ ਹੀ ਫੈਮਿਲੀ ਮੈਂਬਰ ਬੜੇ ਵੱਡੇ ਦੁਸ਼ਮਣ ਹੋਣ। ਉਹ ਤਮਾਸ਼ਾ ਲਾਊਗਾ, ਉਹ ਲੋਕਾਂ ਦੇ ਐਵੇਂ ਦਾ ਵਿਵਹਾਰ ਕਰੂਗਾ ਕਿ ਜਿਵੇਂ ਮੈਂ ਬੜਾ ਬਦਮਾਸ਼ ਹਾਂ, ਮੈਂ ਬੜਾ ਉਹ ਕਰ ਸਕਦਾ, ਜੇ ਕਰ ਸਕਦਾ। ਉਹੋ ਜਿਹੇ ਇਨਸਾਨ ਨਾਲ ਜ਼ਿੰਦਗੀ ਜਿਊਣੀ ਬਹੁਤ ਔਖੀ ਹੁੰਦੀ। ਉਹ ਇਨਸਾਨ ਹਰ ਜਗ੍ਹਾ 'ਤੇ ਬੇਇੱਜ਼ਤੀ ਵੀ ਕਰਾਏਗਾ, ਚਾਹੇ ਔਰਤ ਹੋਵੇ, ਚਾਹੇ ਮਰਦ ਹੋਵੇ, ਚਾਹੇ ਨੌਜਵਾਨ ਹੋਵੇ, ਚਾਹੇ ਮੁੰਡਾ ਹੋਵੇ, ਚਾਹੇ ਕੁੜੀ, ਚਾਹੇ ਬਜ਼ੁਰਗ ਕਿਉਂ ਨਾ ਹੋਵੇ।
ਜਿਸ ਮਨੁੱਖ 'ਚ ਫੀਲਿੰਗ ਨਹੀਂ ਹੈਗੀਆਂ, ਜਿਸ ਮਨੁੱਖ 'ਚ ਜਜ਼ਬਾਤ ਨਹੀਂ ਹੈਗੇ, ਉਹ ਮਨੁੱਖ ਇੱਕ ਫੁਕਰਾ ਇਨਸਾਨ ਮੰਨਿਆ ਜਾਂਦਾ, ਬੇਕਦਰਾ ਇਨਸਾਨ ਮੰਨਿਆ ਜਾਂਦਾ। ਉਹ ਇੱਕ ਦੁੱਖਾਂ ਦਾ ਕਾਰਨ ਬਣਦਾ ਹੈ, ਉਹ ਹਰ ਜਗ੍ਹਾ 'ਤੇ ਦੁੱਖਾਂ ਦਾ ਕਾਰਨ ਬਣਦਾ, ਉਹ ਦੂਜਿਆਂ ਦੀ ਜ਼ਿੰਦਗੀ ਨੂੰ ਨਰਕ ਬਣਾ ਦਿੰਦਾ। ਲੇਕਿਨ ਜਿਸ ਇਨਸਾਨ 'ਚ ਫੀਲਿੰਗਸ ਹੁੰਦੀਆਂ ਨੇ, ਉਹ ਡੁੱਬੇ ਹੋਏ ਲੋਕਾਂ ਨੂੰ ਵੀ ਤਾਰ ਦਿੰਦਾ, ਉਹ ਰੋਂਦਿਆਂ ਹੋਇਆਂ ਨੂੰ ਵੀ ਹਸਾ ਦਿੰਦਾ, ਉਹ ਥੱਕਿਆਂ ਹੋਇਆਂ ਲੋਕਾਂ ਨੂੰ ਵੀ ਉਤਸ਼ਾਹਿਤ ਕਰ ਦਿੰਦਾ। ਇਸ ਕਰਕੇ ਸਾਨੂੰ ਜਿਨ੍ਹਾਂ ਲੋਕਾਂ 'ਚ ਫੀਲਿੰਗ ਹੁੰਦੀਆਂ ਨੇ, ਉਹਨਾਂ ਲੋਕਾਂ ਦਾ ਹਮੇਸ਼ਾ ਸਤਿਕਾਰ ਕਰਨਾ ਚਾਹੀਦਾ, ਮਾਣ ਕਰਨਾ ਚਾਹੀਦਾ। ਤੇ ਮੈਂ ਤੁਹਾਡਾ ਆਪਣਾ principal Bachittar Singh Tarsikka ਰੱਬ ਸੋਹਣੇ ਅਗਾੜੀ ਅਰਦਾਸ ਬੇਨਤੀ ਕਰਦਾ ਕਿ ਰੱਬ ਸੋਹਣਾ ਬਹੁਤ ਸਾਰੇ ਲੋਕਾਂ 'ਚ ਜਜ਼ਬਾਤ ਰੱਖੇ, ਭਾਵਨਾ ਰੱਖੇ, ਫੀਲਿੰਗ ਰੱਖੇ, ਕਿਉਂਕਿ ਬਹੁਤ ਹੀ ਚੰਗੀ ਗੱਲ ਹੁੰਦੀ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।